ਸੋਲਾਂ ਜੁਲਾਈ, ਦਿਨ ਬੁੱਧਵਾਰ, ਇੱਕ ਸਾਵਣ ਦੋ ਹਜ਼ਾਰ ਪੱਚੀ, ਉੱਤਰ ਪ੍ਰਦੇਸ਼ ਦੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਵੱਲੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਦੋ ਕੁ ਦਿਨ ਗੁਰਦੁਆਰਾ ਸਾਹਿਬ ਵਿੱਚ ਰੁਕੇ ਹੋਏ ਸੀਗੇ, ਕਿਉਂਕਿ ਆਗਰੇ ਦਾ ਆਸਾ ਪਾਸਾ ਦੇਖਣ ਵਾਲਾ ਸੀਗਾ ਜੀ। ਤੇ ਆਗਰੇ ਦੇ ਆਪਾਂ ਵਿੱਚ ਵੀ ਗਏ ਆ, ਸ਼ਹਿਰ ਦੇ ਵਿੱਚ ਅੰਦਰ ਵੀ ਛਾਣਬੀਣ ਪੂਰੀ ਕੀਤੀ ਹੈ ਜੀ, ਤੇ ਜੋ ਵੀ ਚੀਜ਼ਾਂ ਦੇਖਣ ਵਾਲੀਆਂ ਸੀਗੀਆਂ ਉਹ ਸਾਰੀਆਂ ਦੇਖੀਆਂ ਨੇ ਤੇ ਤੁਹਾਨੂੰ ਵੀ ਦਿਖਾਈਆਂ ਨੇ ਜੀ। ਤੇ ਅੱਜ ਆਪਾਂ ਚੱਲਦੇ ਆ ਜੀ ਗਵਾਲੀਅਰ ਵੱਲ ਨੂੰ, ਦੇਖਦੇ ਆ ਪਹੁੰਚਿਆ ਗਿਆ ਗਵਾਲੀਅਰ ਤਾਂ ਠੀਕ ਹੈ ਜੀ, ਤੇ ਨਹੀਂ ਤਾਂ ਫਿਰ ਰਾਹ ਦੇ ਵਿੱਚ ਟੈਂਟ ਟੁੰਟ ਲਾ ਲਾਂਗੇ, ਢਾਬਾ ਢੁੱਬਾ ਦੇਖ ਕੇ ਜਾਂ ਕੋਈ ਖਾਲੀ ਥਾਂ ਦੇਖ ਕੇ। ਤੇ ਅੱਜ ਆਪਾਂ ਕੁਝ ਨਹੀਂ ਕਰਦੇ ਜੀ, ਤੇ ਅੱਜ ਆਪਾਂ ਤੁਹਾਨੂੰ ਆਪਣਾ ਖਾਣਾ ਦਿਖਾਵਾਂਗੇ, ਜੋ ਵੀ ਆਪਾਂ ਆਪ ਬਣਾਵਾਂਗੇ। ਰੋਟੀ ਹੋਈ ਜਾਂ ਕੋਈ ਹੋਰ ਹੋਇਆ, ਦੁੱਧ ਪਾਣੀ ਹੋਇਆ, ਇਦਾਂ ਦਾ ਕੋਈ ਚੀਜ਼ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਤੇ ਨਾਲੇ ਖਾਵਾਂਗੇ। ਤੇ ਦੋਸਤ ਮਿੱਤਰ ਆਪਣੇ ਪਹਿਲਾਂ ਬਾਹਰ ਚੱਲ ਗਏ ਜੀ, ਤੇ ਆਪਾਂ ਚੱਲਦੇ ਹਾਂ, ਆਪਾਂ ਵੀ ਬਾਹਰ ਨੂੰ ਚੱਲਦੇ ਹਾਂ ਤੇ ਆਪਾਂ ਬੁਲਾਉਣੇ ਉਹਨਾਂ ਨਾਲ ਜਾ ਕੇ ਸਤਿ ਸ੍ਰੀ ਅਕਾਲ ਜੀ, ਤੇ ਨਾਲੇ ਮੈਂ ਬੁਲਾ ਲੂੰਗਾ ਤੇ ਨਾਲੇ ਤੁਸੀਂ ਬੁਲਾ ਲਿਓ ਜੀ। ਚਲੋ ਤੇ ਤੇ ਆ ਜਾਓ ਚੱਲੀਏ ਜੀ। ਆਹ ਸੀ ਆਪਣਾ ਰੂਮ ਜੀ, ਤੇ ਰੂਮ ਨੂੰ ਵੀ ਆਪਾਂ ਸਤਿ ਸ੍ਰੀ ਅਕਾਲ ਕਹਿ ਦਈਏ ਜੀ। ਲਾਈਟਾਂ ਲੂਟਾਂ ਬੰਦ ਕਰ ਦਈਏ ਪਹਿਲਾਂ ਹੀ। ਬਹੁਤ ਬਹੁਤ ਧੰਨਵਾਦ ਬਾਬਿਆਂ ਦਾ, ਜਿਹੜਾ ਆਪਾਂ ਨੂੰ ਫ੍ਰੀ ਕਮਰਾ ਦੇ ਦਿੱਤਾ ਸੀਗਾ ਜੀ ਦੋ ਦਿਨ ਲਈ ਆਪਾਂ ਨੂੰ ਰਹਿਣ ਵਾਸਤੇ, ਵੀ ਤੁਸੀਂ ਰਹੋ ਕੋਈ ਗੱਲ ਨਹੀਂ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਜੀ, ਆਪਣੇ ਵੀਰ ਮਿੱਤਰਾਂ ਨਾਲ ਸਤਿ ਸ੍ਰੀ ਅਕਾਲ ਬੁਲਾ ਦਈਏ। ਸਤਿ ਸ੍ਰੀ ਅਕਾਲ ਨਿਸ਼ੂ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਸਾਰਿਆਂ ਨੂੰ? ਤੇ ਹੁਣ ਅਸੀਂ ਜਾ ਰਹੇ ਹਾਂ ਗਵਾਲੀਅਰ ਵੱਲ ਨੂੰ ਗਵਾਲੀਅਰ ਵੱਲ ਨੂੰ ਤੇ ਗਵਾਲੀਅਰ ਗੁਰੂ ਘਰ ਹੈਗਾ, ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਵਲੋਗ ਦੇ ਨਾਲ, ਧੰਨਵਾਦ।
ਠੀਕ ਹੈ ਜੀ ਬਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗੱਡੀਆਂ ਦਾ ਆਪਾਂ ਹਵਾ ਪਾਣੀ ਸਾਰਾ ਚੈੱਕ ਕਰ ਲਿਆ, ਹਵਾ ਹੁਵਾ ਭਰ ਕੇ ਹਟਿਆਂਗੇ ਤੇ ਤਿਆਰ ਬਰ ਤਿਆਰ ਆ।
ਠੀਕ ਹੈ,
ਹੁਣ ਟਾਈਮ ਵਾਹਵਾ ਹੋ ਗਿਆ, ਗਵਾਲੀਅਰ ਕਨੀ ਪਾਉਣੇ ਆ ਫਿਰ ਚਾਲੇ।
ਤੇ ਚੱਲਦੇ ਹਾਂ ਆਪਾਂ ਫਿਰ। ਤੇ ਆਪਣੇ ਸੰਦੀਪ ਵੀਰੇ ਰਹਿ ਗਏ ਜੀ। ਸੰਦੀਪ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ ਦਾਸ ਵੱਲੋਂ। ਤੇ ਆਪਾਂ ਜਿਹੜਾ ਹੁਣ ਦਾ ਸਫ਼ਰ ਹੈ ਅੱਗੇ ਕਰਦੇ ਹਾਂ ਆਪਾਂ ਗਵਾਲੀਅਰ ਕੰਨੀ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਬਾਵਨ ਰਾਜੇ ਨੂੰ ਛੁਡਾਇਆ ਸੀਗਾ, ਉੱਥੇ ਚੱਲਦੇ ਹਾਂ ਹੁਣ। ਤੇ ਆਪਣਾ ਵਾਹਿਗੁਰੂ ਨੇ ਵੀ ਸੋਹਣਾ ਮਾਹੌਲ ਬਣਾ ਰੱਖਿਆ, ਕਿਣਮਿਣ ਜੀ ਸ਼ੁਰੂ ਹੋਈ ਵੀ ਆ, ਸਫ਼ਰ ਸੋਹਣਾ ਨਿਬੜੂ ਅੱਜ। ਚੱਲਦੇ ਹਾਂ ਹੁਣ ਅੱਗੇ ਦੀਆਂ ਗੱਡੀਆਂ ਤੋਰਦੇ ਹਾਂ ਆਪਾਂ।
ਵਾਹਿਗੁਰੂ ਜੀ ਮਿਹਰ ਕਰੇ।
ਤੇ ਜਿਵੇਂ ਕਿ ਤੁਹਾਨੂੰ ਆਪਾਂ ਸਾਰੇ ਵੀਰ ਮਿੱਤਰਾਂ ਨੇ ਤੁਹਾਨੂੰ ਦੱਸਤਾ ਜੀ ਵੀ ਆਪਾਂ ਕਿੱਧਰ ਵੱਲ ਨੂੰ ਜਾ ਰਹੇ ਹਾਂ। ਆਪਾਂ ਜਾਵਾਂਗੇ ਗਵਾਲੀਅਰ, ਤੇ ਗਵਾਲੀਅਰ ਹੀ ਇਤਿਹਾਸਿਕ ਗੁਰਦੁਆਰਾ ਹੈ, ਆਪਾਂ ਉੱਥੇ ਜਾਵਾਂਗੇ ਜੀ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਸੁੱਖ ਸ਼ਾਂਤੀ ਬਖਸ਼ੋ ਬਾਬਾ ਜੀ, ਚਾਲੇ ਪਾਉਣ ਲੱਗੇ ਆ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਿਓ ਸਾਡੇ ਸਿਰ ਤੇ। ਚਲੋ ਚੱਲਦੇ ਆ ਜੀ ਅੱਗੇ ਵੱਲ ਨੂੰ। ਆਗਰਾ ਸ਼ਹਿਰ ਬਈ ਸੱਚੀ ਬਹੁਤ ਵੱਡਾ ਹੈਗਾ ਤੇ ਲੰਘਦਿਆਂ ਲੰਘਦਿਆਂ ਹੀ ਸਾਨੂੰ ਟ੍ਰੈਫਿਕ ਦੇ ਵਿੱਚੋਂ ਸਾਢੇ ਤਿੰਨ ਜਾਂ ਤਿੰਨ ਘੰਟੇ ਹੋ ਗਏ ਆ ਜੀ। ਤੇ ਹੁਣ ਆਪਾਂ ਜਾ ਕੇ ਬਾਹਰ ਨਿਕਲੇ ਆ ਜੀ ਆਗਰਾ ਸ਼ਹਿਰ ਤੋਂ ਤੇ ਚੱਲਦੇ ਹਾਂ ਅੱਗੇ ਵੱਲ ਨੂੰ, ਅੱਗੇ ਵੱਲ ਨੂੰ ਦੇਖਦੇ ਹਾਂ ਕੀ ਕੁਛ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ ਤੇ ਨਾਲੇ ਆਪ ਦੇਖ ਲਾਂਗੇ। ਧੌਲਪੁਰ ਛਿਆਲੀ ਕਿਲੋਮੀਟਰ ਤੇ ਗਵਾਲੀਅਰ ਰਹਿ ਗਿਆ ਜੀ ਇੱਕ ਸੌ ਸੱਤ ਕਿਲੋਮੀਟਰ। ਅੱਗੇ ਟੋਲ ਗੇਟ ਵੀ ਹੈਗਾ ਜੀ, ਟੋਲ ਗੇਟ ਤੇ ਵੀ ਚੱਲਦੇ ਹਾਂ ਫਿਰ ਜੀ। ਆਪਣੀ ਗੱਡੀ ਦਾ ਟੋਲ ਨਹੀਂ ਲੱਗਣਾ ਕਿਉਂਕਿ ਆਪਣੀ ਗੱਡੀ ਆਲ ਇੰਡੀਆ ਪਰਮਿਟ ਤੇ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਬਾਈ ਆਪਾਂ ਗਵਾਲੀਅਰ ਜਾਈ ਜਾਂਦੇ ਆ ਨਾ, ਤੇ ਜਾਈ ਜਾਂਦੇ ਸੀ ਰਾਹ 'ਚ ਤੇ ਆ ਮੀਂਹ ਪੈਣ ਲੱਗ ਗਿਆ ਜੀ ਤੇ ਗੱਡੀਆਂ ਫਿਰ ਆਪਾਂ ਇੱਧਰ ਲਾ ਤੀਆਂ ਟੇਢੀਆਂ ਜਿਹੀਆਂ ਕਰਕੇ ਜੀ। ਇੱਕ ਉਹ ਲਾਤੀ ਮੇਰੇ ਵਾਲੀ ਜੀ ਤੇ ਇੱਕ ਆਹ ਲਾਤੀ ਨਿਸ਼ੂ ਵਾਲੀ ਤੇ ਆਹ ਬਿੱਟੂ ਬਾਈ ਵਾਲੀ। ਤੇ ਬਿੱਟੂ ਬਾਈ ਕੀ ਕਹਿੰਦਾ ਮੀਂਹ?
ਹੈਂ ਹੈਂ ਮੀਂਹ ਅੱਜ ਸਾਉਣ ਮਹੀਨੇ ਦੀ ਪਹਿਲੀ ਤਰੀਕ ਆ, ਫਿਰ ਆ ਵੈਸੇ ਤਾਂ ਸਾਉਣ ਮਹੀਨੇ ਵਾਲੇ ਪਹਿਲੇ ਰੰਗ ਆਪਾਂ ਨੂੰ ਤਾਂ ਦਿਖਦੇ ਹੀ ਤੁਰੇ ਆਉਂਦੇ ਹੈਗੇ, ਤੇ ਹੁਣ ਤਾਂ ਫਿਰ ਦਿਖਣੇ ਹੀ ਦਿਖਣੇ ਹੈਗੇ।
ਕੀ ਕਹਿੰਦਾ ਮੀਂਹ? ਅੱਛਾ ਤੇ ਹਾਂ ਸੱਚ ਬਈ ਤੁਹਾਨੂੰ ਇੱਕ ਵੀ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀਗਾ ਅੱਜ ਵੀ ਪਹਿਲਾ ਸਾਉਣ ਚੜ੍ਹ ਗਿਆ ਹਨਾ, ਤੇ ਮੀਂਹ ਨੇ ਤਾਂ ਫਿਰ ਆਪਣੇ ਰੰਗ ਦਿਖਾਉਣੇ ਹੀ ਆ। ਸੰਦੀਪ ਬਾਈ ਸਾਈਕਲ ਦੀ ਕਾਠੀ ਉੱਚੀ ਕਰਾ ਰਿਹਾ ਕਿਉਂਕਿ ਉਹਦੇ ਨਾਲ ਸਾਈਕਲ ਚਲਾਉਣ ਵੇਲੇ ਗੋਡੇ ਵੱਜਦੇ ਆ ਵਿੱਚ ਹੀ, ਹੈਂਡਲ ਤੇ ਗੋਡੇ ਵੱਜਦੇ ਆ। ਉਹਨੂੰ ਦੇਖਦੇ ਆ ਕਿੱਥੇ ਆ ਤੇ ਆਪਾਂ ਕਰਦੇ ਨਾਲ ਗੱਲ। ਉਹ ਖੜਾ ਜੀ, ਚੱਲਦੇ ਆਪਾਂ ਉਹਦੇ ਨਾਲ, ਉਹਦੇ ਕੋਲੇ ਦੇਖਦੇ ਆ ਕੀ ਕਰਾਈ ਜਾਂਦਾ ਜੀ ਉਹ। ਹਾਂ ਵੀ ਕੀ ਹੋ ਗਿਆ ਇੱਧਰ ਚ ਲਾ ਲਈ।
ਆ ਸੀਟ ਯਾਰ ਬਾਹਲੀ ਨੀਵੀਂ ਆ, ਗੋਡੇ ਅੱਗੇ ਹੈਂਡਲ ਨਾਲ ਲੱਗ ਜਾਂਦੇ, ਬਾਹਲੀਆਂ ਲੱਤਾਂ ਲੰਮੀਆਂ।
ਮੈਂ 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 ਪਹਿਲਾਂ ਦੱਸਦਾ ਆ ਰਿਹਾਗਾ ਵੀ ਥੋੜੀ ਜਿਹੀ ਕਾਠੀ ਨੀਵੀਂ ਆ, ਸਾਈਕਲ ਚਲਾਉਣ ਵੇਲੇ ਨਾ ਆ ਗੋਡੇ ਇੱਥੇ ਵੱਜਦੇ ਆ ਜੀ। ਇੱਕ ਤਾਂ
ਇੱਥੇ ਜੋ ਖੜਾ ਹੋ ਕੇ ਆਮ ਚਲਾਉਂਦਾ ਨਾ, ਖੜਾ ਹੋ ਕੇ ਗੋਡੇ ਅੱਗੇ ਲੱਗ ਜਾਂਦੇ ਆ।
ਇੱਕ ਤਾਂ ਲੰਮਾ ਵਾਲਾ ਹੀ ਏ ਤੇ ਦੂਜੀਆਂ ਲੱਤਾਂ ਲੰਮੀਆਂ ਨੇ ਇਹਦੀਆਂ।
ਇੱਕ ਬ੍ਰੇਕਾਂ ਬਹੁਤ ਢਿੱਲੀਆਂ ਹੋਈਆਂ ਪਈਆਂ।
ਤੇ ਕੋਈ ਨਹੀਂ ਭਾਜੀ ਕਰ ਦੋ ਹਨਾ ਜੀ ਠੀਕ, ਤੇ ਇਹਦੇ ਗੋਡੇ ਨਾ ਵੱਜਣ ਹੁਣ ਦੁਬਾਰਾ। पंजाबी समझ आ रही है आपको? आ गई समझ? तो बस इसके गोडे ना लगे, बस काठी काठी को ऊंचा चुक दो आप, है ना भी। ते बैठ के देख भाई,
ਥੋੜੀ ਜ਼ੋਰ ਕਰ ਦੋ, ਕਿਉਂਕਿ ਜਦੋਂ ਖੜਾ ਹੁੰਦਾ ਨਾ, ਆ ਦੇਖੋ ਇੱਥੇ ਗੋਡਾ ਵੱਜਦਾ।
ਗੋਡੇ ਗੋਡੇ ਵੀ ਹੈਂਡਲ ਤੋਂ ਤਾਂ ਲੰਘ ਜਾਂਦੇ ਆ।
ਰੰਦਾ ਲਵਾਉਣਾ ਰੰਦਾ।
ਇਹਦੇ ਨਾਲ ਥੋੜੇ ਪੈਰ ਥੱਲੋਂ ਛਲਾਉਣ ਵਾਲੇ ਆ ਜੀ।
ਬਸ ਬਹੁਤ ਵਧੀਆ ਕੰਮ ਹੈ, ਓਕੇ ਰਿਪੋਰਟ ਆ।
ਤੇ ਠੀਕ ਹੈ ਜੀ, ਤੇ ਗੱਡੀ ਤਿਆਰ ਕਰਤੀ ਹੈ ਜੀ, ਤੇ ਹੁਣ ਨਹੀਂ ਬਾਈ ਦੇ ਆਪਣੇ ਗੋਡੇ ਵੱਜਣਗੇ, ਹੁਣ ਬਾਈ ਆਪਣਾ ਆਰਾਮ ਨਾਲ ਸਾਈਕਲ ਚਲਾ ਸਕਦਾ ਜੀ। ਦੇਖਦੇ ਹਾਂ ਆਪਾਂ ਰਾਤ ਨੂੰ ਜਿੱਥੇ ਆਪਾਂ ਨੂੰ ਥਾਂ ਮਿਲੀ ਕੋਈ ਮਾੜੀ ਮੋਟੀ ਤੇ ਉੱਥੇ ਤੰਬੂ ਤੁੰਬੂ ਲਾ ਲਾਂਗੇ ਆਪਾਂ। ਤੇ ਵੈਸੇ ਤੰਬੂ ਲਾਉਣ ਵਾਲਾ ਤਾਂ ਮੌਸਮ ਤਾਂ ਹੈ ਨਹੀਂਗਾ, ਤੇ ਕਿਉਂਕਿ ਕਿਣਮਿਣ ਕਿਣਮਿਣ ਹੋਈ ਜਾਂਦੀ ਆ। ਤੇ ਦੇਖਦੇ ਹਾਂ ਕੋਈ ਨਹੀਂ ਵੀ ਚੱਲ ਉੱਪਰ ਛੱਤ ਵਾਲੀ ਥਾਂ ਮਿਲ ਜੇ ਤਾਂ ਜ਼ਿਆਦਾ ਵਧੀਆ ਗੱਲ ਹੈ ਜੀ। ਤੇ ਚਲੋ ਚੱਲਦੇ ਹਾਂ ਅੱਗੇ ਵੱਲ ਨੂੰ, ਦੇਖਦੇ ਹਾਂ ਕੋਈ ਆਪਣੀ ਥਾਂ ਜੀ। ਜਿੱਥੋਂ ਆਪਾਂ ਪਹਿਲਾਂ ਵੀਡੀਓ ਬਣਾਈ ਸੀਗੀ ਜੀ, ਆਪਾਂ ਉੱਥੇ ਉਸੇ ਥਾਂ ਤੇ ਖੜੇ ਹਾਂ, ਤੇ ਜਿੱਥੇ ਆਪਣੀਆਂ ਸਾਈਕਲਾਂ ਟੇਢੀਆਂ ਕਰਕੇ ਲਾਈਆਂ ਸੀਗੀਆਂ। ਨਿਸ਼ੂ ਬਾਈ ਬਣਾਈ ਜਾਂਦਾ, ਕੀ ਬਣਾਈ ਜਾਂਦਾ ਨਿਸ਼ੂ ਬਾਈ? ਆਲੂ ਤੇ ਬ੍ਰੈਡ। ਅੱਛਾ, ਸੈਂਡਵਿਚ ਬਣਾਈ ਜਾਂਦਾ ਹੈਂ?
ਉਹ
ਤੇ ਚੱਲ ਸੈਂਡਵਿਚ ਖਾ ਕੇ ਦੇਖਦੇ ਆ ਤੇਰੇ ਅੱਜ ਵੀ ਕਿਹੋ ਜਿਹੇ ਸੈਂਡਵਿਚ ਬਣਾਉਣਾ। ਵੈਸੇ ਤਾਂ ਦਾਲ ਸਬਜ਼ੀ ਤਾਂ ਵਧੀਆ ਬਣਾ ਲੈਣਾ, ਅੱਜ ਸੈਂਡਵਿਚ ਦੇਖਦੇ ਆ। ਬਿੱਟੂ ਖਾਦੇ ਇਹਦੇ ਹੱਥ ਦੇ ਸੈਂਡਵਿਚ ਕਦੇ?
ਹੈਂ?
ਇਹਦੇ ਹੱਥ ਦੇ ਸੈਂਡਵਿਚ ਖਾਦੇ ਕਦੇ?
ਨਹੀਂ, ਇਹਦੇ ਹੱਥ ਤੇ ਨਹੀਂ ਕਰ।
ਚੱਲ ਆਪਾਂ ਇਹਦੇ ਹੱਥ ਦੇ ਸੈਂਡਵਿਚ ਖਾ ਕੇ ਦੇਖਦੇ ਆਂ। ਦਾਲ ਸਬਜ਼ੀ ਤਾਂ ਵਧੀਆ ਬਣਾ ਲੈਂਦਾ।
ਹਾਂ ਹਾਂ,
ਸ਼ੈਫ ਦਾ ਮੇਰਾ ਉਹ ਉਹਦੇ ਵਾਲਾ ਰਿਹਾ, ਦੁਬਈ ਵਾਲਾ ਰਿਹਾ ਸ਼ੈਫ ਦਾ ਮੁੰਡਾ।
ਮਾਹਰ ਆਇਆ ਤਾਂ।
ਬਸ ਇੰਨਾ ਮੱਖਣ ਨਹੀਂ ਲੈਂਦਾ, ਗਲ ਤੇ ਜੰਮ ਜਾਂਦਾ ਹੁੰਦਾ।
ਤੇ ਨਿਸ਼ੂ ਨੇ ਰਾਹ ਤੋਂ ਬਈ ਆਹ ਬ੍ਰੈਡ ਲਏ ਸੀਗੇ, ਆਲੂ ਬਈ ਇਹਦੇ ਵਿੱਚ ਜਿਹੜੇ ਪਾਏ ਹੋਏ ਹੈਗੇ, ਗੋਲ ਗੱਪੇ ਵਾਲੇ ਬਾਈ ਤੋਂ ਲਏ ਸੀਗੇ। ਇਹ ਖਾਈ ਜਾਂਦੇ ਆ, ਦੇਖਦੇ ਆ ਕਿੱਦਾਂ ਬਣਾਉਂਦੇ ਆ।
ਧੰਨਵਾਦ ਬਾਈ।
Okay bro, love you.
ਭਾਈ ਸੈਂਡਵਿਚ ਖਾ ਕੇ ਥੋੜਾ ਜਿਹਾ ਅੱਗੇ ਆਏ ਸੀਗੇ ਤੇ ਪਾਣੀ ਦੀ ਪਿਆਸ ਜੀ ਲੱਗੀ ਸੀਗੀ। ਜਿਵੇਂ ਕਿ ਤੁਹਾਨੂੰ ਪਤਾ ਵੀ ਇੱਥੋਂ ਦਾ ਪਾਣੀ ਸਾਰਾ ਖਾਰਾ ਹੀ ਆ। ਆ ਬਾਈ ਦੀ ਦੁਕਾਨ ਆਈ ਸੀਗੀ ਤੇ ਉੱਥੋਂ ਆਪਾਂ ਲੈ ਲਈ ਫਿਰ ਪੁੜੀ। ਅੱਜ ਪੁੜੀ ਨਾਲ ਢਿੱਡ ਭਰਦਾ ਹੁੰਦਾ ਜੀ, ਪੁੜੀ ਪੀਂਦੇ ਆ ਫਿਰ ਆਪਾਂ ਅੱਜ ਦੁਬਾਰੇ। ਬਹੁਤ ਸਵਾਦ ਪਾਣੀ ਆ ਬਾਈ ਇਹ, ਤੇ ਇਹਨੂੰ ਪੀ ਕੇ ਥੋੜੀ ਮੋਟੀ ਸੰਤੁਸ਼ਟੀ ਮਿਲਦੀ ਆ ਸਰੀਰ ਨੂੰ ਵੀ ਹਾਂ ਬਾਈ ਸਰੀਰ 'ਚ ਕੁਝ ਜਾ ਰਿਹਾ ਹੈਗਾ। ਇਹ ਨਹੀਂ ਤਾਂ ਖਾਰਾ ਜਿਹਾ ਪਾਣੀ ਤਾਂ ਫਿਰ ਕੋਈ ਸਵਾਦ ਜਿਹਾ ਨਹੀਂ ਆਉਂਦਾ ਪਾਣੀ ਪੀਣ ਦਾ, ਹਨਾ। ਤੇ ਚਲੋ ਦੇਖਦੇ ਹਾਂ ਆਪਾਂ ਅੱਗੇ ਵੱਲ ਨੂੰ ਵੀ ਚੱਲਦੇ ਹਾਂ ਹੁਣ ਜੀ। ਤੇ ਭਾਈ ਆਪਾਂ ਨੂੰ ਨਾ ਇੱਕ ਦਿੱਲੀ ਵਾਲੇ ਸੰਗਤਾਂ ਆਪਾਂ ਨੂੰ ਨਾ ਦੁੱਧ ਦੇ ਕੇ ਗਏ ਸੀਗੇ ਜੀ, ਤੇ ਉਹ ਤੁਹਾਨੂੰ ਅਸੀਂ ਦੁੱਧ ਦਿਖਾਵਾਂਗੇ ਜੀ। ਅੱਜ ਮੈਂ ਮਤਲਬ ਕਿ ਜਦੋਂ ਰਾਤ ਆਪਾਂ ਵੀਡੀਓ ਦੀ ਸਮਾਪਤੀ ਕੀਤੀ, ਉਹ ਤੁਹਾਨੂੰ ਉਦੋਂ ਦੁੱਧ ਦਿਖਾਊਂਗਾ। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਵੀ ਉਹ ਦੁੱਧ ਦੀ ਚਾਹ ਬਣਦੀ ਕਿਵੇਂ ਆ। ਅਸੀਂ ਤਾਂ ਹੀ ਉਲਝੀ ਜੇ ਜਾਂਦੇ ਹਾਂ, ਸਾਨੂੰ ਪਤਾ ਹੀ ਨਹੀਂ ਵੀ ਚਾਹ ਕਿਵੇਂ ਬਣੂਗੀ ਉਹਦੀ। ਉਹ ਬਾਈ ਸਾਨੂੰ ਕਹਿ ਕੇ ਗਏ ਸੀ, ਕਹਿੰਦਾ ਇਹਨੂੰ ਜੀ ਗਰਮ ਪਾਣੀ ਦੇ ਵਿੱਚ ਪਾ ਕੇ ਸਿੱਧੀ ਜਿਵੇਂ ਗ੍ਰੀਨ ਟੀ ਬਣ ਜਾਂਦੀ ਹੈ ਥੈਲੀ ਵਿੱਚ, ਉਹਦੇ ਗਰਮ ਪਾਣੀ 'ਚ ਪਾ ਕੇ ਤੇ ਵਿੱਚ ਆਪੇ ਘੁਲ ਜਾਂਦੀ ਆ। ਸਾਨੂੰ ਇੱਦਾਂ ਦਾ ਸਿਸਟਮ ਲੱਗਿਆ। ਬਾਕੀ ਤੁਹਾਨੂੰ ਦਿਖਾਵਾਂਗੇ ਜੀ, ਤੁਸੀਂ ਦੇਖ ਕੇ ਦੱਸਿਓ, ਕਮੈਂਟ ਕਰਕੇ ਦੱਸਿਓ ਵੀ ਕਿਵੇਂ ਚਾਹ ਬਣਦੀ ਹੈ। ਇਸ ਤੋਂ ਹੀ ਸਾਨੂੰ ਪਤਾ ਨਹੀਂ ਨਾ ਉਹਦੇ ਬਾਰੇ ਜੀ, ਕਦੇ ਬਣਾਈ ਨਹੀਂ ਇੱਦਾਂ ਦੀ ਚਾਹ ਅਸੀਂ। ਤੁਸੀਂ ਦੱਸ ਦਿਓ ਵੀ ਕਿਵੇਂ ਬਣਦੀ ਆ, ਤੇ ਆਪਾਂ ਉਹ ਉਹੋ ਜਿਹੇ ਹਿਸਾਬ ਨਾਲ ਬਣਾ ਲਿਆ ਕਰਾਂਗੇ ਫਿਰ। ਜੈ ਬੰਮ ਬੰਮ ਬੋਲੇ। ਗਵਾਲੀਅਰ ਆਪਣਾ ਰਹਿ ਗਿਆ ਇੱਥੋਂ ਜੀ ਛਿਆਸੀ ਕਿਲੋਮੀਟਰ ਜੀ, ਤੇ ਮੁੰਬਈ ਗਿਆਰਾਂ ਸੌ ਉਨਾਨਵੇਂ ਕਿਲੋਮੀਟਰ। ਆ ਬਾਈ ਮਿਲੇ ਸੀਗੇ ਆਪਾਂ ਨੂੰ, ਤੇ ਗੱਡੀ ਨੰਬਰ ਹੈਗਾ ਜੀ ਯੂਪੀ। ਆ ਬਾਈ ਨਿਕਲਿਆ ਵਿੱਚੋਂ। ਬਾਈ ਸਤਿ ਸ੍ਰੀ ਅਕਾਲ। ਬਾਈ ਜੀ ਆਪਾਂ ਯੂਪੀ ਤੋਂ ਹੀ ਆਈ?
ना, यहीं पास के है।
ਅੱਛਾ ਜੀ। ਤੇ ਬਾਈ ਮੈਨੂੰ ਦੇਖਿਆ ਸੀਗਾ ਬਾਈਆਂ ਨੇ ਤੇ ਮੈਨੂੰ ਰੋਕ ਲਿਆ, ਕਹਿੰਦਾ ਬਾਈ ਠੰਡਾ ਠੰਡਾ ਪੀ ਕੇ ਜਾਇਓ। ਪੀਵਾਂਗੇ ਜੀ। ਬਾਈ ਤੁਹਾਡਾ ਕੀ ਨਾਮ ਹੈ ਜੀ?
जी विश्वनाथ प्रसाद
ਬੇਸੋਨਾਥ। ਚਲੋ ਵਧੀਆ ਗੱਲ ਹੈ, ਵਧੀਆ ਸੋਹਣਾ ਨਾਮ ਹੈ ਜੀ।
विधायक जी हैं यहाँ के, गणेश पाल।
ਅੱਛਾ, ਵਿਧਾਇਕ ਜੀ ਬੀਜੇਪੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ, ਠੀਕ ਹੋ ਜੀ? ਵਧੀਆ ਬਾਤ ਹੈ ਜੀ। ਤੇ ਇਹ ਆਪਾਂ ਨੂੰ ਬਾਈ ਮਿਲੇ ਸੀਗੇ ਜੀ, ਬਾਈ ਕਹਿੰਦੇ ਤੁਹਾਡੀ ਥੋੜੀ ਮੋਟੀ ਸੇਵਾ ਕਰਦੇ ਆ ਜੀ, ਤੇ ਤੁਸੀਂ ਠੰਡਾ ਠੰਡਾ ਪੀ ਕੇ ਜਾਇਓ। ਜ਼ਰੂਰ ਪੀ ਕੇ ਜਾਵਾਂਗੇ ਜੀ, ਬਾਈਆਂ ਦਾ ਪਿਆਰ ਆ ਆਪਣੇ ਕੋਲੇ ਜੀ, ਜ਼ਰੂਰ ਠੰਡਾ ਪੀ ਕੇ ਜਾਵਾਂਗੇ ਬਾਈਆਂ ਕੋਲੋਂ ਜੀ। ਤੇ ਆਹ ਵਾਲਾ ਜੀ ਯੂਪੀ ਵਾਲੇ ਬਾਈਆਂ ਦਾ ਪਿਆਰ ਆਪਾਂ ਜ਼ਰੂਰ ਪਿਆਰ ਨਾਲ ਲੈ ਕੇ ਜਾਵਾਂਗੇ, ਤੇ ਆਪਾਂ ਦੂਜੇ ਭਾਈਆਂ ਨਾਲ ਵੀ ਆਪਾਂ ਇਹ ਪਿਆਰ ਵੰਡਾਂਗੇ ਜੀ। ਥੋੜਾ ਥੋੜਾ ਪਿਆਰ ਸਾਰੇ ਭਾਈ ਪੀਵਾਂਗੇ ਆਪਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਰਾਹ ਦੇ ਵਿੱਚ ਰੁਕ ਗਿਆ ਸੀਗਾ ਜੀ, ਤੇ ਬਿੱਟੂ ਬਾਈ ਵਰਗੇ ਕਾਫੀ ਅੱਗੇ ਲੰਘ ਗਿਆ ਮੇਰੇ ਨਾਲੋਂ। ਤੇ ਚਲੋ ਕੋਈ ਗੱਲ ਨਹੀਂ, ਬਾਈਆਂ ਦਾ ਪਿਆਰ ਫਿਰ ਵੰਡ ਕੇ ਪੀਵਾਂਗੇ ਸਾਰੇ ਜਣੇ। ਚਲੋ ਚੱਲਦੇ ਹਾਂ ਜੀ ਬਿੱਟੂ ਬਾਈ ਹੋਰਾਂ ਕੋਲ, ਤੇ ਬੈਠ ਕੇ ਆਪਾਂ ਠੰਡਾ ਤੱਤਾ ਪੀਵਾਂਗੇ ਜਿਹੜਾ ਬਾਈਆਂ ਨੇ ਆਪਾਂ ਨੂੰ ਸੇਵਾ ਦਿੱਤੀ ਹੈ ਜੀ। ਗਵਾਲੀਅਰ ਰਹਿ ਗਿਆ ਜੀ ਆਪਣਾ ਇੱਥੋਂ ਚੁਹੱਤਰ ਕਿਲੋਮੀਟਰ, ਤੇ ਜਿੱਥੋਂ ਬਾਈਆਂ ਨੇ ਆਪਾਂ ਨੂੰ ਆ ਠੰਡਾ ਦਿੱਤਾ ਸੀਗਾ ਜੀ, ਤੇ ਉਹ ਸੀਗਾ ਉੱਥੋਂ ਛਿਆਸੀ ਕਿਲੋਮੀਟਰ। ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਆਪਣੇ ਭਾਈਆਂ ਨਾਲ ਵੰਡ ਕੇ ਪੀਵਾਂਗੇ ਆਪਾਂ ਇਹਨਾਂ ਨੂੰ ਜੀ, ਤੇ ਉੱਥੋਂ ਮੈਂ ਆਉਂਦਾ ਕਹਿ ਕੇ ਵੀ ਆਇਆ ਸੀਗਾ ਤੱਤਾ ਠੰਡਾ ਪੀਵਾਂਗੇ ਜੀ, ਤੇ ਠੰਡਾ ਤਾਂ ਨਹੀਂ ਰਿਹਾ ਹੁਣ, ਤੱਤਾ ਹੋ ਗਿਆ ਜੀ। ਤੇ ਚਲੋ ਆਪਾਂ ਤੱਤਾ ਹੀ ਪੀ ਲੈਂਦੇ ਹੁਣ ਜੀ।
ਲੈ ਚੱਲ ਵੀ, ਲਾਈਟ ਵੀ ਚੱਲ ਪਈ ਨਾਲ ਦੀ ਨਾਲ।
ਲਾਈਟ ਵੀ ਆ ਗਈ। ਤੇ ਮੈਂ ਕਿਹਾ ਚੱਲ ਆਪਾਂ, ਮੈਨੂੰ ਬਹੁਤ ਚਿਰ ਹੋ ਗਿਆ, ਆਪਾਂ ਇੱਥੋਂ ਛਿਆਸੀ ਕਿਲੋਮੀਟਰ ਸੀਗਾ ਉੱਥੋਂ ਗਵਾਲੀਅਰ ਜਿੱਥੋਂ ਮੈਨੂੰ ਆ ਬਾਈਆਂ ਨੇ ਦਿੱਤਾ ਗਾ।
ਅੱਛਾ,
ਮੈਂ ਕਿਹਾ ਚੱਲ ਆਪਾਂ ਬਾਈਆਂ ਨਾਲ ਵੰਡ ਕੇ ਪੀਵਾਂਗੇ ਯੂਪੀ ਵਾਲੇ ਬਾਈਆਂ ਦਾ ਪਿਆਰ।
ਬਹੁਤ ਧੰਨਵਾਦ।
ਖੋਲੋ ਫਿਰ ਤੱਤਾ ਠੰਡਾ, ਤੱਤਾ ਹੀ ਖੋਲ ਲਓ ਪਹਿਲਾਂ।
ਬੋਲਦੇ
ਤੇ ਸਾਹਮਣੇ ਆ ਬਾਈ ਜੀ ਦੁਕਾਨ ਤੇ ਰੁਕੇ ਸੀਗੇ ਆਪਾਂ ਆ ਕੇ। ਬਾਈ ਕਹਿੰਦਾ ਤੁਸੀਂ ਤੱਤਾ ਕਾਹਨੂੰ ਪੀਣਾ, ਕਹਿੰਦਾ ਠੰਡਾ ਹੀ ਦੇਣਾ ਤੁਹਾਨੂੰ, ਕਹਿੰਦਾ ਉਹ ਤੁਸੀਂ ਮੈਨੂੰ ਦੇ ਦਿਓ ਤੇ ਆ ਠੰਡਾ ਲਓ ਤੁਸੀਂ। ਲਓ ਬਿੱਟੂ ਬਾਈ ਠੰਡਾ ਹੀ ਆ, ਚੱਕੋ। ਆਪਾਂ ਇਸ ਟਾਈਮ ਖੜੇ ਆ ਜੀ ਮਣੀਆਂ ਪਿੰਡ ਦੇ ਵਿੱਚ। ਮਣੀਆਂ ਪਿੰਡ ਦਾ ਨਾਂ ਗਾ ਤੇ ਧੌਲਪੁਰ ਜ਼ਿਲ੍ਹਾ ਗਾ ਜੀ। ਤੇ ਜਿਹੜਾ ਇਹ ਦਸ ਕਿਲੋਮੀਟਰ ਦਾ ਏਰੀਆ ਨਾ ਜਿੱਥੇ ਆਪਾਂ ਖੜੇ ਆ ਹੁਣ ਜੀ, ਇਹ ਹੈਗਾ ਰਾਜਸਥਾਨ ਦਾ ਏਰੀਆ ਜੀ। ਤੇ ਪਿੱਛੇ ਆਪਾਂ ਉੱਤਰ ਪ੍ਰਦੇਸ਼ ਲੰਘ ਕੇ ਆਏ ਆ ਜੀ, ਤੇ ਇਹ ਦਸ ਕਿਲੋਮੀਟਰ ਏਰੀਆ ਰਾਜਸਥਾਨ ਹੈ ਜੀ। ਤੇ ਜਿਹੜਾ ਅਗਲਾ ਏਰੀਆ ਆ ਜਾਊਗਾ ਉਹ ਆ ਜਾਊਗਾ ਜੀ ਮੱਧਿਆ ਪ੍ਰਦੇਸ਼ ਐਮਪੀ। ਇਸ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਇੱਥੇ ਤਿੰਨ ਬਾਰਡਰ ਲੱਗਦੇ ਆ ਜੀ। ਪਿੱਛੋਂ ਆਪਾਂ ਉੱਤਰ ਪ੍ਰਦੇਸ਼ ਲੰਘ ਕੇ ਆਏ ਆ ਜੀ, ਅੱਜ ਇੱਥੇ ਖੜੇ ਆ ਰਾਜਸਥਾਨ ਜੀ। ਤੇ ਜਦੋਂ ਆਪਾਂ ਦਸ ਕਿਲੋਮੀਟਰ ਅੱਗੇ ਲੰਘ ਗਏ ਉੱਥੋਂ ਐਮਪੀ ਸਟਾਰਟ ਹੋ ਜਾਊਗਾ ਜੀ। ਆਪਣਾ ਹੁਣ ਗਵਾਲੀਅਰ ਰਹਿ ਗਿਆ ਜੀ ਚੁਹੱਤਰ ਕਿਲੋਮੀਟਰ, ਤੇ ਜਿੱਥੇ ਆਪਾਂ ਅੱਜ ਰਾਤ ਨੂੰ ਰੁਕਾਂਗੇ ਜੀ ਧੌਲਪੁਰ, ਉਹ ਰਹਿ ਗਿਆ ਆਪਣਾ ਤੇਰਾਂ ਕਿਲੋਮੀਟਰ ਜੀ। ਜੇ ਧੌਲਪੁਰ ਤੋਂ ਪਹਿਲਾਂ ਕੋਈ ਆਪਾਂ ਨੂੰ ਵਧੀਆ ਜੀ ਥਾਂ ਮਿਲ ਗਈ, ਕੋਈ ਪੈਟਰੋਲ ਪੰਪ ਮਿਲ ਗਿਆ ਨਾ ਜੀ, ਤੇ ਆਪਾਂ ਉੱਥੇ ਵੀ ਤੰਬੂ ਲਾ ਲਾਂਗੇ ਜੀ, ਤੇ ਉੱਥੇ ਹੀ ਅੱਜ ਆਪਣਾ ਕੁਛ ਖਾਣਾ ਪੀਣਾ ਬਣਾਵਾਂਗੇ। ਤੇ ਟਾਈਮ ਕਾਫੀ ਹੋ ਗਿਆ, ਚਲੋ ਬਿੱਟੂ ਬਾਈ ਚੱਲੀਏ ਫਿਰ ਆਪਾਂ ਹੁਣ ਅੱਗੇ ਨੂੰ।
ਨਿਸ਼ੂ ਬਾਈ ਨੂੰ ਆ ਜਾਣ ਤੇ ਚੱਲਦੇ ਆ ਜੀ।
ਚਲੋ ਨਿਸ਼ੂ ਬਾਈ ਨੂੰ ਆ ਜਾਂਦੇ, ਫਿਰ ਆਪਾਂ ਅੱਗੇ ਦਾ ਰਸਤਾ ਤੈਅ ਕਰਦੇ ਆਂ ਤੇ ਦੇਖਦੇ ਆਂ ਕੋਈ ਆਪਣੀ ਜੀ ਰਹਿਣ ਵਾਲੀ ਥਾਂ ਥਾਂ। ਤੇ ਇਹ ਬਾਈ ਰਾਹ 'ਚ ਲੰਗਰ ਲੱਗਿਆ ਸੀਗਾ, ਥਾਂ ਦਾ ਤਾਂ ਆਪਾਂ ਨੂੰ ਪਤਾ ਨਹੀਂ। ਤੇ ਜਿਹੜਾ ਇਹ ਲੰਗਰ ਲੱਗਿਆ ਸੀਗਾ ਇਹ ਉਹਨਾਂ ਵਾਸਤੇ ਲੱਗੇ ਸੀ ਜਿਹੜਾ ਕਾਵੜ ਯਾਤਰਾ ਲੈਣ ਆਉਂਦੇ ਜੀ, ਗੰਗਾ ਨਦੀ ਤੋਂ ਜਲ ਭਰ ਕੇ ਤੇ ਆਪਣੇ ਘਰ ਵੱਲ ਨੂੰ ਲੈ ਕੇ ਜਾਂਦੇ ਆ ਜੀ। ਬਹੁਤ ਬਹੁਤ ਧੰਨਵਾਦ ਆ ਬਾਈਆਂ ਦਾ ਤੇ ਜਿਹੜੇ ਭੁੱਖਿਆਂ ਦਾ ਢਿੱਡ ਭਰ ਰਹੇ ਆ ਜੀ। ਤੇ ਸਪੈਸ਼ਲ ਇਹ ਕਾਵੜ ਯਾਤਰਾ ਵਾਲਿਆਂ ਵਾਸਤੇ ਨਹੀਂ ਆ, ਆਪਾਂ ਟਰੈਵਲ ਕਰ ਰਹੇ ਸੀਗੇ ਜੀ, ਸਾਈਕਲਾਂ ਤੇ ਯਾਤਰਾ ਕਰ ਰਹੇ ਆ ਤੇ ਬਾਈਆਂ ਨੇ ਸਾਨੂੰ ਹੱਥ ਮਾਰ ਕੇ ਬੁਲਾਇਆ, ਕਹਿੰਦੇ ਬਈ ਲੰਗਰ ਪਾਣੀ ਤੁਸੀਂ ਛਕ ਕੇ ਜਾਇਓ ਜ਼ਰੂਰ, ਤੇ ਆਪਾਂ ਜ਼ਰੂਰ ਛਕ ਕੇ ਜਾਵਾਂਗੇ ਲੰਗਰ ਪਾਣੀ ਜੀ। ਲੰਗਰ ਪਾਣੀ ਛਕ ਕੇ ਜੀ ਆਪਾਂ ਅੱਗੇ ਨੂੰ ਚੱਲ ਪਏ। ਤੇ ਅੱਗੇ ਗੁਰਦੁਆਰਾ ਸਾਹਿਬ ਹੈਗਾ ਧੌਲਪੁਰ ਦੇ ਵਿੱਚ ਜੀ, ਤੇ ਆਪਾਂ ਅੱਜ ਗੁਰਦੁਆਰਾ ਸਾਹਿਬ ਹੀ ਜਾ ਰਹੇ ਹਾਂ ਜੀ। ਤੇ ਉਹਨਾਂ ਬਾਈਆਂ ਨੇ ਦੱਸਿਆ ਸੀਗਾ ਜਿੱਥੇ ਲੰਗਰ ਖਾਧਾ ਸੀਗਾ ਆਪਾਂ ਜੀ, ਉਹਨਾਂ ਬਾਈਆਂ ਨੇ ਦੱਸਿਆ ਸੀਗਾ ਕਿ ਬਈ ਤੁਸੀਂ ਅੱਗੇ ਚੱਲ ਜਾਓ, ਇੱਥੋਂ ਨੌ ਦਸ ਕਿਲੋਮੀਟਰ ਰਹਿ ਗਿਆ ਤੇ ਧੌਲਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ, ਤੁਸੀਂ ਉੱਥੇ ਜਾ ਕੇ ਰਾਤ ਕੱਟ ਲਿਓ, ਤੁਹਾਨੂੰ ਵਧੀਆ ਰੂਮ ਰਾਮ ਵੀ ਮਿਲ ਜੂਗਾ ਉੱਥੇ ਜਾ, ਕੋਈ ਹਾਲ ਮਿਲ ਜੂਗਾ ਕਹਿੰਦੇ। ਤੇ ਇੱਥੇ ਬਾਈ ਤੁਸੀਂ ਕਹਿੰਦਾ ਇੱਥੇ ਸੌਂਗੇ ਤਾਂ ਮੱਛਰ ਮੁੱਛਰ ਤੁਹਾਡੇ ਬਹੁਤ ਲੜੂ ਕਹਿੰਦਾ, ਤੇ ਤੁਸੀਂ ਉੱਥੇ ਜਾ ਵੜਿਓ। ਤੇ ਚਲੋ ਆਪਾਂ ਗੁਰਦੁਆਰਾ ਸਾਹਿਬ ਹੀ ਚੱਲਦੇ ਹਾਂ ਜੀ, ਉਹ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਜੀ, ਤੇ ਜਾ ਕੇ ਆਪਾਂ ਦੇਖਦੇ ਹਾਂ ਜੀ, ਤੇ ਦਰਸ਼ਨ ਵੀ ਕਰਾਂਗੇ ਤੇ ਨਾਲੇ ਦਰਸ਼ਨ ਤੁਹਾਨੂੰ ਵੀ ਕਰਾਵਾਂਗੇ ਜੀ। ਤੇ ਚਲੋ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਉਸੇ ਰਾਹ ਦੇ ਉੱਪਰ ਇੱਕ ਹੋਰ ਲੰਗਰ ਆਇਆ ਜੀ, ਤੇ ਜਿਨ੍ਹਾਂ ਨੇ ਆਪਾਂ ਨੂੰ ਹੱਥ ਮਾਰ ਕੇ ਬੁਲਾਇਆ ਵੀ ਤੁਸੀਂ ਲੰਗਰ ਛਕ ਕੇ ਜਾਓ। ਆਪਾਂ ਕਿਹਾ ਸੀ ਵੀ ਲੰਗਰ ਆਪਾਂ ਛਕ ਕੇ ਆਏ ਹਾਂ ਜੀ, ਤੇ ਹੁਣ ਅੱਗੇ ਜਾਣਾ ਗੁਰਦੁਆਰਾ ਸਾਹਿਬ। ਤੇ ਕਹਿੰਦੇ ਗੁਰਦੁਆਰਾ ਸਾਹਿਬ ਤਾਂ ਹੁਣ ਬੰਦ ਹੋ ਗਿਆ ਹੋਣਾ, ਤੁਸੀਂ ਇੱਥੇ ਹੀ, ਜੇ ਤੁਸੀਂ ਉੱਥੇ ਜਾ ਕੇ ਸੌਣਾ ਤੁਸੀਂ ਇੱਥੇ ਹੀ ਸੌਂ ਜਾਓ ਜੀ। ਤੇ ਆਪਾਂ ਨੂੰ ਰਹਿਣ ਲਈ ਥਾਂ ਦੇ ਦਿੱਤੀ ਆ ਬਾਈਆਂ ਨੇ, ਤੇ ਅੱਜ ਆਪਾਂ ਇੱਥੇ ਹੀ ਰੁਕਾਂਗੇ ਜੀ। ਤੇ ਗੁਰਦੁਆਰਾ ਸਾਹਿਬ ਆਪਾਂ ਤੜਕੇ ਚੱਲਾਂਗੇ, ਤੜਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ, ਤੇ ਤੜਕੇ ਤੁਹਾਨੂੰ ਉਹਦਾ ਇਤਿਹਾਸ ਸਾਂਝਾ ਕਰਾਂਗੇ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ।
ਤੇ ਜਿਹੜੇ ਆਪਾਂ ਦੁੱਧ ਦੀ ਗੱਲ ਕਰੀ ਜਾਂਦੇ ਸੀਗੇ ਜੀ, ਆਹ ਵਾਲਾ ਦੁੱਧ ਹੈ ਜੀ ਉਹ। ਆਹ ਦੇਖ ਲਓ, ਬਾਹਰੋਂ ਵੀ ਦੇਖ ਲਓ, ਇਹਦਾ ਰੈਪਰ ਵੀ ਤੇ ਮੈਂ ਅੰਦਰੋਂ ਵੀ ਦਿਖਾ ਦਿੰਦਾ ਤੁਹਾਨੂੰ। ਇਹ ਇਦਾਂ ਦਾ ਜੀ ਪਾਊਡਰ ਜਿਹਾ ਗਾ। ਤੇ ਇਹਨੂੰ ਦੇਖ ਕੇ ਤੁਸੀਂ ਦੱਸੋ ਵੀ ਇਹਦੀ ਕਿਵੇਂ ਚਾਹ ਬਣੂਗੀ, ਕਿਵੇਂ ਨਾ ਜੀ। ਅਸੀਂ ਤਾਂ ਬਸ ਜਿਵੇਂ ਸਾਨੂੰ ਉਹ ਫੜਾ ਕੇ ਗਏ, ਅਸੀਂ ਉਵੇਂ ਹੀ ਲਈ ਲਈ ਫਿਰਦੇ ਹਨ, ਸਾਨੂੰ ਪਤਾ ਹੀ ਨਹੀਂ ਜਦੋਂ ਵੀ ਕਿਵੇਂ ਬਣੂਗੀ ਕਿਵੇਂ ਨਹੀਂ। ਤੇ ਦੱਸਿਓ ਤੁਸੀਂ ਜ਼ਰੂਰ ਕਮੈਂਟ ਕਰਕੇ, ਤੇ ਫਿਰ ਆਪਾਂ ਕੱਲ੍ਹ ਨੂੰ ਤੁਹਾਡੀ ਇਹਦੀ ਚਾਹ ਦਿਖਾਵਾਂਗੇ ਜੀ ਸਵੇਰੇ ਕਮੈਂਟ ਪੜ੍ਹ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਆ, ਤੇ ਸਮਾਪਤੀ ਕਰਨ ਤੋਂ ਪਹਿਲਾਂ ਜੀ ਕਈ ਬਾਈਆਂ ਦੇ ਕਮੈਂਟ ਆ ਰਹੇ ਸੀਗੇ ਕਿ ਬਾਈ ਤੂੰ ਹਰਪਾਲ ਘੋਟ ਘੋਟ ਕੇ ਨਾ ਬੋਲਿਆ ਕਰ ਤੇ ਜਾਂ ਆਪਦੀ ਨੈਚੁਰਲ ਆਵਾਜ਼ ਬੋਲਿਆ ਕਰ, ਜੇ ਜਿੱਦਾਂ ਦਾ ਤੂੰ ਹੈਗਾ ਤੂੰ ਉੱਦਾਂ ਦਾ ਹੀ ਬੋਲਿਆ ਕਰ। ਬਾਈ ਮੈਂ ਦੱਸ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਆਪਣਾ ਥੋੜ੍ਹਾ ਜਿਹਾ ਵੀ ਫੋਨ ਖਰਾਬ ਆ ਨਾ, ਤੇ ਇਹ ਗੱਲ ਤੁਹਾਨੂੰ ਵੀ ਪਤਾ ਹੀ ਆ ਕਿ ਫੋਨ ਖਰਾਬ ਹੋਣ ਕਰਕੇ ਮੈਨੂੰ ਥੋੜ੍ਹਾ ਜਿਹਾ ਜ਼ੋਰ ਲਾ ਕੇ ਬੋਲਣਾ ਪੈਂਦਾ ਹੈਗਾ ਕਿ ਕਿ ਜੇ ਮੈਂ ਹੌਲੀ ਬੋਲੂੰਗਾ ਫਿਰ ਆਵਾਜ਼ ਨਹੀਂ ਇਹਦੇ ਵਿੱਚ ਆਉਂਦੀ ਜੀ, ਤੇ ਥੋੜ੍ਹਾ ਜ਼ੋਰ ਲਾ ਕੇ ਬੋਲਦੇ ਤਾਂ ਫਿਰ ਥੋੜ੍ਹੇ ਮੋਟਾ ਆਵਾਜ਼ 'ਚ ਆਪਣਾ ਫਰਕ ਪੈ ਜਾਂਦਾ ਹੁੰਦਾ ਹੈ ਨਾ। ਤੇ ਕੱਲ੍ਹ ਨੂੰ ਆਪਾਂ ਮੈਕ ਲੈ ਲਾਂਗੇ ਜੀ, ਤੇ ਆਪਾਂ ਨੈਚੁਰਲੀ ਬੋਲਣ ਲੱਗ ਜਾਂਗੇ, ਤੁਹਾਨੂੰ ਵਧੀਆ ਆਵਾਜ਼ ਆਪਾਂ ਦੀ ਕਲੀਅਰ ਆਇਆ ਕਰੂਗੀ ਜੀ। ਕਈ ਬਾਈਆਂ ਦੇ ਹੋਰ ਵੀ ਕਮੈਂਟ ਆ ਰਹੇ ਸੀਗੇ ਜੀ ਕਿ ਬਾਈ ਹਰਪਾਲ ਤੂੰ ਸ਼ਾਇਰੀ ਲਿਖਣਾ ਭੁੱਲ ਗਿਆ ਜਾਂ ਛੱਡਤੀ। ਤੇ ਬਾਈ ਲਿਖਣਾ ਨਹੀਂ ਭੁੱਲੇ ਤੇ ਨਾ ਹੀ ਆਪਾਂ ਛੱਡਦੇ ਹਾਂ ਕਦੇ ਜੀ। ਚਲੋ ਅੱਜ ਆਪਾਂ ਥੋੜ੍ਹੀਆਂ ਦੋ ਚਾਰ ਲਾਈਨਾਂ ਸੁਣਾ ਦਿੰਦੇ ਹਾਂ ਨਾ ਜੀ। ਕਿ ਹੱਥਾਂ ਦੀਆਂ ਲਕੀਰਾਂ ਲਿਖੀਆਂ, ਰੱਬ ਨੇ ਕਿਆ ਤਕਦੀਰਾਂ ਲਿਖੀਆਂ, ਦੁੱਖ ਜ਼ਿੰਦਗੀ ਵਿੱਚ ਪਹਿਲਾਂ ਲਿਖਤੇ ਤੇ ਤਰੱਕੀਆਂ ਜਾਂ ਅਖੀਰਾਂ ਲਿਖੀਆਂ। ਜਿੰਨਾ ਦਿੱਤਾ ਰੱਬ ਨੇ ਓਨੇ ਵਿੱਚ ਖੁਸ਼ ਰਿਹਾ ਕਰ ਹਰਪਾਲ ਸਿਆਂ, ਮੈਂ ਉਹ ਵੀ ਖੁਸ਼ ਹੁੰਦੇ ਹੋਏ ਦੇਖਿਆ ਜਿਨ੍ਹਾਂ ਦੇ ਹਿੱਸੇ ਜੰਡ ਕਰੀਰਾਂ ਲਿਖੀਆਂ, ਜਿਨ੍ਹਾਂ ਦੇ ਹਿੱਸੇ ਜੰਡ ਕਰੀਰਾਂ ਲਿਖੀਆਂ। ਤੇ ਜੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਲਾਈਕ ਵੀ ਕਰ ਦਿਓ, ਤੇ ਅੱਗੇ ਦੋਸਤਾਂ ਮਿੱਤਰਾਂ 'ਚ ਸ਼ੇਅਰ ਵੀ ਕਰ ਦਿਓ, ਤੇ ਘੰਟੀ ਦੇ ਟੋਟਣ 'ਚ ਵੀ ਮਾਰ ਦਿਓ ਥੋੜ੍ਹਾ ਮੋਟਾ ਅੰਗੂਠਾ ਜੀ, ਕਦੇ ਕਦੇ ਇਹਦੇ ਮੂੰਹੋਂ ਵੀ ਆਵਾਜ਼ ਸੁਣ ਲਿਆ ਕਰੋ ਜੀ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ।